ਗੱਲ ਤੇ ਗੁਰੂ ਦੀ ਖੁਸ਼ੀ ਲੈਣ ਦੀ ਆ ਨਾ। ਜਿਹੜਾ ਖੁਸ਼ੀ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਹੁਣ ਇਹ ਧੱਕੇ ਵਾਲਾ ਸੌਦਾ ਤੇ ਹੈ ਨਹੀਂ ਵੀ ਧੱਕੇ ਨਾਲ ਕਿਸੇ ਨੂੰ ਮਨਾਈ ਜਾਓ। ਨਹੀਂ, ਇੱਥੇ ਪ੍ਰੇਮ ਨਾਲ ਗੱਲ ਦੱਸੀ ਜਾਂਦੀ, ਜਿਹੜਾ ਮੰਨ ਗਿਆ ਗੁਰੂ ਦੀਆਂ ਖੁਸ਼ੀਆਂ ਲਏਗਾ, ਜਿਹੜਾ ਨਹੀਂ ਮੰਨ ਗਿਆ ਉਹ ਰਹਿ ਜਾਏਗਾ। ਫਿਰ ਉਹ ਉੱਥੇ ਫਸ ਕੇ ਰਹਿ ਜਾਏਗਾ ਜਿਹੜੀ ਦੁਨੀਆ। ਤੇ ਜਿਹੜਾ ਮੰਨ ਗਿਆ ਉਹ ਫਿਰ ਮਹਾਰਾਜ ਉਹਨੂੰ ਕਹਿੰਦੇ ਵੀ ਚੱਲ ਤੈਨੂੰ ਮੈਂ ਨਾਲ ਲੈ ਕੇ ਜਾਂਦਾ। ਮਹਾਰਾਜ ਕਹਿੰਦੇ ਨਹੀਂ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਮਹਾਰਾਜ ਕਹਿੰਦੇ ਤੂੰ ਬੰਦਿਆ ਇੱਕ ਹੀ ਕਦਮ ਪੁੱਟਣਾ ਆ ਤੇ ਮੈਂ ਕਰੋੜਾਂ ਕਦਮ ਪੁੱਟਣੇ ਆ। ਅਫਸੋਸ ਦੀ ਗੱਲ ਆ ਵੀ ਸਾਡੇ ਕੋਲੋਂ ਉਹ ਇੱਕ ਕਦਮ ਹੀ ਨਹੀਂ ਪੁੱਟਿਆ ਜਾਂਦਾ। ਚਲੋ ਇਹ ਕਦਮ ਦੀ ਵੀ ਗੱਲ ਵੱਖਰੀ ਰੱਖੀਏ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ। ਸੱਜਣ ਠੱਗ ਦਾ ਆਪ ਜੀ ਨੇ ਇਤਿਹਾਸ ਸੁਣਿਆ ਹੀ ਆ। ਅਜੇ ਤੱਕ ਅਸੀਂ ਸੱਜਣ ਠੱਗ ਕਹਿੰਦੇ ਆ, ਅਜੇ ਤੱਕ ਅਸੀਂ ਕੌਡਾ ਰਾਖਸ਼ ਕਹਿੰਦੇ ਆ, ਜਦ ਕਿ ਉਹ ਰਾਖਸ਼ ਰਿਹਾ ਹੀ ਨਹੀਂ, ਉਹ ਠੱਗ ਰਿਹਾ ਹੀ ਨਹੀਂ, ਉਹ ਤੇ ਸਾਧੂ ਬਣ ਗਏ ਬਾਬੇ ਨਾਨਕ ਨੂੰ ਮਿਲ ਕੇ। ਤੇ ਫਿਰ ਬਾਬੇ ਨਾਨਕ ਨੇ ਤੇ ਇੱਕੋ ਹੀ ਬਚਨ ਸੁਣਾਇਆ ਸੀ ਨਾ ਉਹਨੂੰ, ਸੱਜਣ ਨੂੰ ਤੇ ਇਹੋ ਹੀ ਆਖਿਆ ਸੀ ਨਾ, ਉਜਲ ਕਹਿ ਚਲਕਣਾ ਘੋਟਮ ਕਾਲੜੀ ਮਾਸ, ਇੱਕੋ ਹੀ ਸ਼ਬਦ ਸੁਣਾਇਆ ਸੀ। ਉਹਦੇ ਅੰਦਰ ਇੰਨਾ ਜ਼ਿਆਦਾ ਵਸ ਗਿਆ ਵੀ ਉਹ ਉਹਦਾ ਹੀ ਹੋ ਗਿਆ। ਫਿਰ ਉਹ ਸਾਧੂ ਬਣ ਗਿਆ, ਕੌਡਾ ਸਾਧੂ ਬਣ ਗਿਆ, ਰਹਿ ਹੀ ਨਹੀਂ ਗਿਆ ਠੱਗ, ਰਹਿ ਹੀ ਨਹੀਂ ਗਿਆ ਰਾਖਸ਼। ਅਸੀਂ ਅਜੇ ਤੱਕ ਉਹਨਾਂ ਨੂੰ ਰਾਖਸ਼ ਹੀ ਕਹਿੰਦੇ, ਅਜੇ ਤੱਕ ਉਹਨਾਂ ਨੂੰ ਠੱਗ ਹੀ ਕਹਿੰਦੇ। ਪਰ ਖਾਲਸਾ ਜੀ ਉਹਨਾਂ ਨੇ ਇੱਕ ਸ਼ਬਦ ਸੁਣਿਆ ਤੇ ਜ਼ਿੰਦਗੀ ਬਦਲ ਗਈ। ਅਸੀਂ ਰੋਜ਼ ਗੁਰੂ ਘਰ ਆਉਂਦੇ ਹਾਂ, ਰੋਜ਼ ਬਾਣੀ ਸੁਣਦੇ ਹਾਂ, ਸਾਡੀ ਕਿੰਨੀ ਕੁ ਜ਼ਿੰਦਗੀ ਬਦਲੀ ਆ ਇਹ ਵੇਖੋ। ਗੱਲ ਇਹ ਆ ਵੀ ਸਾਡੇ ਵਿੱਚ ਅਜੇ ਤੱਕ ਉਹ ਵਸਿਆ ਹੀ ਨਹੀਂ ਆ। ਗੱਲ ਆ, ਜੇ ਵਸਿਆ ਹੁੰਦਾ ਸਾਡੀ ਜ਼ਿੰਦਗੀ ਆ ਰਹਿਣੀ ਨਹੀਂ ਸੀ ਜਿਹੜੀ ਹੈਗੀ ਸੀ। ਕਈ ਵਾਰ ਨਾ।